Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਵੱਲੋਂ ਅਬਰੋਲ ਹਸਪਤਾਲ ਗੁਰਦਾਸਪੁਰ ਅਤੇ EMC ਹਸਪਤਾਲ ਅੰਮ੍ਰਿਤਸਰ ਦੇ ਡਾਇਰੈਕਟਰ ਅਜੇ ਅਬਰੋਲ ਦੇ ਪਿਤਾ ਕਾਮਰੇਡ ਰਾਜ ਕੁਮਾਰ ਦੀ ਯਾਦ ਵਿੱਚ ਖੱਤਰੀ ਭਵਨ ਗੁਰਦਾਸਪੁਰ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਦਾ ਜਿਹੜਾ ਇਹ ਮੈਡੀਕਲ ਚੈੱਕਅਪ ਕੈਂਪ ਹੈ, ਇਹ ਕਾਮਰੇਡ ਰਾਜ ਕੁਮਾਰ ਜੀ, ਜਿਹੜੇ ਕਿ ਇੱਕ ਇਮਾਨਦਾਰ ਸ਼ਖਸੀਅਤ ਹੋਏ ਆ, ਇਮਾਨਦਾਰੀ ਦੀ ਮਿਸਾਲ ਜੇ ਕਿਹਾ ਜਾਵੇ ਤੇ ਉਹ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਸੀਗੇ, ਇਮਾਨਦਾਰੀ ਦੀ ਮਿਸਾਲ। ਉਹਨਾਂ ਦੀ ਯਾਦ 'ਚ ਉਹਨਾਂ ਦਾ ਬੇਟਾ ਡਾਕਟਰ ਅਜੇ ਅਬਰੋਲ, ਅਬਰੋਲ ਮੈਡੀਕਲ ਸੈਂਟਰ ਦੇ ਸਹਿਯੋਗ ਨਾਲ ਇਹ ਖੱਤਰੀ ਹਾਲ ਦੇ ਵਿੱਚ ਔਰ ਜੁਆਇੰਟਲੀ ਖੱਤਰੀ ਸਭਾ ਦੇ ਸਹਿਯੋਗ ਨਾਲ ਇਹ ਮੈਡੀਕਲ ਕੈਂਪ ਲਾਇਆ ਜਾ ਰਿਹਾ। ਔਰ ਅੱਜ ਇੱਕ ਹੋਰ ਇਹਦੇ 'ਚ ਗੱਲ ਨੂੰ ਦੱਸਣਾ ਜ਼ਰੂਰੀ ਸਮਝਾਂਗੇ ਕਿ ਡਾਕਟਰ ਅਜੇ ਅਬਰੋਲ ਦਾ ਬੇਟਾ ਕਾਰਤਿਕ ਅਬਰੋਲ, ਉਹਦਾ ਵੀ ਅੱਜ ਕੁਦਰਤੀ ਤੌਰ ਤੇ ਜਨਮ ਦਿਨ ਹੈ। ਇਹ ਦਾਦੇ ਤੇ ਪੋਤੇ ਦੀ ਯਾਦ, ਮਤਲਬ ਕਿੱਦਾਂ ਕੋਆਰਡੀਨੇਸ਼ਨ ਮਿਲਿਆ ਕਿ ਦਾਦੇ ਦੀ ਯਾਦ ਤੇ ਪੋਤੇ ਦਾ ਜਨਮ ਦਿਨ ਆ, ਉਹਦੇ ਵਿੱਚ ਖੱਤਰੀ ਸਭਾ ਦੇ ਨਾਲ ਕੋਲੈਬੋਰੇਟ ਕਰਕੇ ਅਬਰੋਲ ਮੈਡੀਕਲ ਸੈਂਟਰ ਦਾ ਫ੍ਰੀ ਮੈਡੀਕਲ ਕੈਂਪ ਹੈ, ਜਿਹਦੇ ਵਿੱਚ ਕਿ ਡਾਕਟਰ ਅਬਰੋਲ ਆਰਥੋਪੈਡਿਕ ਸਰਜਨ, ਉਹਨਾਂ ਦੇ ਨਾਲ ਉਹਨਾਂ ਦੀ ਹੋਰ ਟੀਮ, ਜਿਹਦੇ ਵਿੱਚ ਕਿ MD medicine, orthopaedic surgeon ਔਰ ਫਿਜ਼ੀਓਥੈਰੇਪਿਸਟ, ਉਸ ਦੇ ਨਾਲ ਬਲੱਡ ਟੈਸਟ ਸਾਰੇ ਫ੍ਰੀ ਨੇ, ਉਸ ਦੇ ਨਾਲ ਮੈਡੀਸਨ ਫ੍ਰੀ ਹੈ, BMD ਹੱਡੀਆਂ ਦਾ ਜਿਹੜਾ ਟੈਸਟ ਹੈ ਉਹ ਫ੍ਰੀ ਹੈ। ਇਹ ਸਾਰਾ ਖੱਤਰੀ ਸਭਾ ਤੇ ਅਬਰੋਲ ਮੈਡੀਕਲ ਸੈਂਟਰ ਦੇ ਸਹਿਯੋਗ ਨਾਲ ਲੋਕਾਂ ਨੂੰ ਸਹੂਲਤ ਦਿੱਤੀ ਗਈ ਆ।
ਖੱਤਰੀ ਭਵਨ ਦੇ ਵਿੱਚ ਮੇਰੇ ਫਾਦਰ ਸਾਹਿਬ ਕਾਮਰੇਡ ਰਾਜ ਕੁਮਾਰ ਜੀ ਦੀ ਯਾਦ ਦੇ ਵਿੱਚ ਇੱਕ ਕੈਂਪ ਲਗਾਇਆ ਹੈ, ਜਿਹੜਾ ਕਿ ਅਬਰੋਲ ਮੈਡੀਕਲ ਸੈਂਟਰ ਔਰ ਖੱਤਰੀ ਸਭਾ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਹੈ। ਔਰ ਇਹ ਕੈਂਪ ਦਾ ਮੇਨ ਮਕਸਦ ਜਿਹੜਾ ਹੈਗਾ ਹੈ, ਇੱਕ ਤੇ ਹੈਗੀ ਅਵੇਅਰਨੈਸ, ਦੂਸਰੀ ਚੀਜ਼ ਜਿਹੜੀ ਹੈ ਉਹ ਹੈ ਕਿ ਇੱਥੇ ਸਪੈਸ਼ਲਿਸਟ ਜਿਹੜੇ ਨੇ ਉਹ ਆਏ ਨੇ, ਆਰਥੋਪੈਡਿਕਸ ਦੇ ਸਪੈਸ਼ਲਿਸਟ ਆਏ ਨੇ, ਮੈਡੀਸਨ ਦੇ ਸਪੈਸ਼ਲਿਸਟ ਆਏ ਨੇ, ਫਿਜ਼ੀਓਥੈਰੇਪੀ ਦੇ ਸਪੈਸ਼ਲਿਸਟ ਆਏ ਨੇ। ਸੋ ਇਹ ਸਾਰੇ ਡਾਕਟਰਸ ਵਗੈਰਾ ਜਿਹੜੇ ਨੇ ਉਹ ਪੇਸ਼ੈਂਟਸ ਨੂੰ ਚੈੱਕ ਕਰਨਗੇ ਔਰ ਇਸ ਦੌਰਾਨ ਜਿੰਨੀਆਂ ਵੀ ਤੁਹਾਡੀਆਂ ਦਵਾਈਆਂ ਨੇ ਉਹ ਇੱਥੇ ਫ੍ਰੀ ਆਫ ਕਾਸਟ ਮਿਲਣਗੀਆਂ। ਬਾਕੀ ਟੈਸਟ ਜਿਹੜੇ ਨੇ ਉਹ ਕੁਝ ਟੈਸਟ ਜਿਹੜੇ ਹੈ ਉਹ ਇੱਥੇ ਫ੍ਰੀ ਆਫ ਕਾਸਟ ਕੀਤੇ ਜਾ ਰਹੇ ਨੇ, ਇਨਕਲੂਡਿੰਗ BMD, ਜਿਹੜੀ ਕਿ ਬੋਨ ਡੈਂਸੋਮੈਟਰੀ ਹੁੰਦੀ ਹੈ, ਜਿਹਦੇ ਵਿੱਚ ਬੋਨ ਦੀ ਸਟਰੈਂਥ ਦੇਖੀ ਜਾਂਦੀ ਹੈ, ਉਹ ਇੱਥੇ ਕੀਤਾ ਜਾ ਰਿਹਾ ਹੈ।
ਜਿਹੜੇ ਵੀ ਪੇਸ਼ੈਂਟ ਇੱਥੋਂ ਜਿਹੜੇ ਕਿਸੇ ਨੂੰ ਸਰਜਰੀ ਦੀ ਲੋੜ ਹੈ ਜਾਂ ਕਿਸੇ ਨੂੰ ਅੱਗੇ ਫਰਦਰ ਟ੍ਰੀਟਮੈਂਟ ਦੀ ਲੋੜ ਹੈ, ਉਹਨਾਂ ਨੂੰ ਸਪੈਸ਼ਲ ਇੱਕ ਕਾਰਡ ਦਿੱਤਾ ਜਾ ਰਿਹਾ ਹੈ, ਜਿਹਦੇ ਉੱਤੇ ਕਿ ਪੂਰਾ ਪ੍ਰਾਇਓਰਟੀ ਕਾਰਡ ਹੈ, ਜਿਹਦੇ ਵਿੱਚ ਇਹਨਾਂ ਨੂੰ ਪੇਸ਼ੈਂਟਸ ਨੂੰ ਕਾਫੀ ਜ਼ਿਆਦਾ ਡਿਸਕਾਊਂਟ ਦੇ ਉੱਤੇ ਉਹ ਸਰਜਰੀਜ਼ ਵਗੈਰਾ ਕੀਤੀਆਂ ਜਾਣਗੀਆਂ।
ਅੱਜ ਕਾਮਰੇਡ ਰਾਜ ਕੁਮਾਰ ਜੀ, ਜਿਹੜੇ ਇਸ ਇਲਾਕੇ ਤੋਂ ਔਰ ਸਾਡੇ ਸੂਬੇ ਦੇ ਵਿੱਚ ਰਾਜਨੀਤੀ ਦੀ ਇੱਕ ਬਹੁਤ ਵੱਡੀ ਹਸਤੀ ਹੋਏ ਨੇ, ਅੱਜ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰ ਡਾਕਟਰ ਅਜੇ ਅਬਰੋਲ ਵੱਲੋਂ ਔਰ ਸਾਡੀ ਜਿਹੜੀ ਖੱਤਰੀ ਸਭਾ ਹੈ, ਉਹਦੀ ਕੋਲੈਬੋਰੇਸ਼ਨ ਦੇ ਨਾਲ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਖੱਤਰੀ ਭਵਨ ਗੁਰਦਾਸਪੁਰ ਦੇ ਵਿੱਚ ਲਾਇਆ ਗਿਆ, ਜਿਹਦੇ ਵਿੱਚ ਹੁਣ ਤੱਕ ਤਕਰੀਬਨ 200 ਤੋਂ ਵੱਧ ਜਿਹੜੇ ਪੇਸ਼ੈਂਟਸ ਨੇ ਉਹ ਰਜਿਸਟਰ ਹੋਏ ਨੇ, ਉਹਨਾਂ ਦੇ ਚੈੱਕਅਪਸ ਹੋ ਰਹੇ ਨੇ ਔਰ ਉਹਨਾਂ ਨੂੰ ਫ੍ਰੀ ਮੈਡੀਕਲ ਫੈਸਿਲਿਟੀ ਜਿਹੜੀ ਆ ਦਵਾਈਆਂ ਦੇ ਰੂਪ ਦੇ ਵਿੱਚ ਉਹ ਮਿਲ ਰਹੀ ਆ। ਔਰ ਮੈਂ ਸਮਝਦਾ ਵੀ ਅਸੀਂ ਲੋਕ ਜਿਹੜੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵਿੱਚ ਵਿਚਰਦੇ ਆ, ਸਾਨੂੰ ਉਹ ਗੁੜ੍ਹਤੀ ਕਾਮਰੇਡ ਰਾਜ ਕੁਮਾਰ ਜੀ ਦੀ, ਜਿਨ੍ਹਾਂ ਨੇ ਹਮੇਸ਼ਾ ਸਾਰੀ ਉਮਰ ਗਰੀਬ ਗੁਰਬੇ ਦੀ ਗੱਲ ਕੀਤੀ ਆ, ਸਮਾਜ ਨੂੰ ਵਾਪਸ ਦੇਣ ਦੀ ਗੱਲ ਕੀਤੀ ਆ, ਸੇਵਾ ਦੀ ਸੋਚ ਨੂੰ ਰਾਜਨੀਤੀ 'ਚ ਅੱਗੇ ਰੱਖਣ ਦੀ ਗੱਲ ਕੀਤੀ ਆ, ਉਹਨਾਂ ਭਾਵਨਾਵਾਂ ਨੂੰ ਅਪਣਾਈਏ ਤੇ ਚੰਗੇ ਸਮਾਜ ਦੀ ਸਿਰਜਣਾ ਕਰੀਏ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਕਾਮਰੇਡ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਪਰਿਵਾਰ ਨੂੰ ਇਸ ਗੱਲ ਦੀ ਵਧਾਈ ਦਿੰਦਾ, ਉਹਨਾਂ ਨੇ ਬਜ਼ੁਰਗਾਂ ਦੀ ਉਹ ਸੋਚ, ਉਸ ਗੁੜ੍ਹਤੀ ਨੂੰ ਅੱਗੇ ਲੈ ਕੇ ਚੱਲੇ ਨੇ। ਔਰ ਧੰਨਵਾਦ ਕਰਦਾ ਖੱਤਰੀ ਸਭਾ ਦਾ, ਜਿਹੜੇ ਸਾਡੇ ਇਲਾਕੇ ਦੇ ਵਿੱਚ ਬਹੁਤ ਇੱਕ ਸਰਮੌਰ ਸੰਸਥਾ ਬਣ ਕੇ ਲੋਕ ਸੇਵਾ ਵੱਲ ਤੁਰੀ ਹੋਈ ਆ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ।